ਮਾਦੁਰੋ ਨੂੰ ਫੜਨ ਦੇ ਪਿੱਛੇ ਅਸਲ ਉਹਨਾਂ ਦਾ ਛੁਪਿਆ ਮੰਤਵ ਕੀ ਆ ਕਿ ਜਿਹੜਾ venezuela ਉਹ ਦੁਨੀਆ ਦਾ ਸਭ ਤੋਂ ਵੱਡੇ ਤੇਲ ਭੰਡਾਰਾਂ ਵਾਲਾ ਦੇਸ਼ ਆ, ਤੇ ਜਿਹੜੇ venezuela ਦੇ ਵਿੱਚ ਇਸ ਟਾਈਮ nicolas maduro ਦੀ ਸਰਕਾਰ ਆ, ਉਹ ਅਮਰੀਕਾ ਦੀਆਂ ਕੰਪਨੀਆਂ ਨੂੰ ਉੱਥੇ ਤੇਲ ਕੱਢਣ ਦਾ ਠੇਕਾ ਨਹੀਂ ਦੇ ਰਹੀ। ਭਾਰਤ ਉਹਨਾਂ ਮੁਲਕਾਂ 'ਚ ਆਉਂਦਾ ਜਿੱਥੋਂ ਦੇ ਹਾਕਮਾਂ ਨੇ ਅਮਰੀਕਾ ਸਾਹਮਣੇ ਗੋਡੇ ਟੇਕੇ ਹੋਏ ਆ, ਰੂਸ ਸਾਹਮਣੇ ਗੋਡੇ ਟੇਕੇ ਹੋਏ ਆ, ਪਰ ਜਿਹੜੇ ਮੁਲਕ ਅਮਰੀਕਾ ਦੇ ਸਾਹਮਣੇ ਗੋਡੇ ਨਹੀਂ ਟੇਕਦੇ, ਅੜ ਜਾਂਦੇ ਆ ਕਿ ਅਸੀਂ ਤੇਰੀ ਪਾਲਿਸੀ ਨੂੰ ਮੰਨਣਾ ਨਹੀਂ, ਤੇਰੀ ਪਾਲਿਸੀ ਨੂੰ ਲਾਗੂ ਨਹੀਂ ਕਰਨਾ, ਤੇਰੀ ਇਨਵੈਸਟਮੈਂਟ ਨਹੀਂ ਹੋਣ ਦੇਣੀ, ਉਹਨਾਂ ਦੇ ਉੱਤੇ ਫਿਰ ਅਮਰੀਕਾ ਕੋਈ ਨਾ ਕੋਈ ਬਹਾਨਾ ਬਣਾ ਕੇ ਹਮਲਾ ਕਰਦਾ। ਲੀਬੀਆ ਦੇ ਰਾਸ਼ਟਰਪਤੀ ਗਦਾਫੀ ਤੇ ਇਲਜ਼ਾਮ ਲਾਏ ਕਿ ਇਹ ਉੱਥੇ ਆਪਣੇ ਲੋਕਾਂ ਤੇ ਜ਼ੁਲਮ ਕਰ ਰਿਹਾ। ਇਦਾਂ ਹੀ ਪਨਾਮਾ ਦੇ ਰਾਸ਼ਟਰਪਤੀ ਤੇ ਦੋਸ਼ ਲਾਏ ਤੇ ਇਰਾਕ ਦੇ ਰਾਸ਼ਟਰਪਤੀ saddam hussein ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ। ਦੋਸ਼ ਲਾਉਣ ਵਾਲਾ ਵੀ ਅਮਰੀਕੀ ਸਾਮਰਾਜ, ਕੇਸ ਚਲਾਉਣ ਵਾਲਾ ਵੀ ਅਮਰੀਕੀ ਸਾਮਰਾਜ, ਉੱਥੇ ਸੁਣਵਾਈ ਕਰਨ ਵਾਲਾ ਵੀ ਅਮਰੀਕੀ ਸਾਮਰਾਜ ਤੇ ਫਾਂਸੀ ਦੀ ਸਜ਼ਾ ਦੇਣ ਵਾਲਾ ਵੀ ਅਮਰੀਕੀ ਸਾਮਰਾਜ। ਆਪ ਹੀ ਵਕੀਲ ਆ, ਆਪ ਹੀ ਜੱਜ ਆ, ਆਪ ਹੀ ਦੋਸ਼ ਲਾਉਣ ਵਾਲਾ ਬੰਦਾ। ਤੇ ਜਿਹੜਾ ਇਹ ਠੇਕੇਦਾਰ ਬਣਿਆ ਫਿਰਦਾ ਅਮਰੀਕਾ ਕਿ ਮੈਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦਾ ਮਸੀਹਾ ਆ, ਉਹਨਾਂ ਨੇ ਕਿ ਇੱਕ ਚੁਣੇ ਹੋਏ ਦੇਸ਼ ਦੇ ਚੁਣੇ ਹੋਏ ਰਾਸ਼ਟਰਪਤੀ ਨੂੰ ਤੁਸੀਂ ਆ ਕੇ ਹਮਲਾ ਕਰਦੇ ਹੋ, ਉਹਦੀ ਘਰਵਾਲੀ ਤੇ ਉਹਨੂੰ ਚੱਕ ਕੇ ਲੈ ਜਾਂਦੇ ਹੋ ਤੇ ਉਹਨੂੰ ਕਹਿੰਦੇ ਹੋ ਕਿ ਹੁਣ ਇਹਦੇ ਤੇ ਕੇਸ ਚਲਾਵਾਂਗੇ, ਤੇ ਤੁਸੀਂ ਪੋਸਟਾਂ ਪਾ ਕੇ ਦੱਸ ਰਹੇ ਹੋ। ਇਹ ਲੋਕਤੰਤਰ ਨਹੀਂ, ਲੋਕਤੰਤਰ ਦੀ ਹੱਤਿਆ ਵਾਲੀ ਕਾਰਵਾਈ ਹੈ। ਅਮਰੀਕਾ ਹੁਣ ਇੱਕ ਦਹਿਸ਼ਤ ਵਾਲੀ ਕਾਰਵਾਈ ਜਿਹੜੀ ਪਾ ਕੇ ਉਹ ਦੱਸਣਾ ਚਾਹੁੰਦਾ ਕਿ ਮੈਂ ਇੱਥੋਂ ਦਾ ਆਕਾ ਤੇ ਮੇਰੇ ਕਹੇ ਅਨੁਸਾਰ ਹੀ ਸਭ ਕੁਝ ਹੋਊ, ਪਰ ਇਹ ਅਮਰੀਕਾ ਦਾ ਵਹਿਮ ਆ, ਭੁਲੇਖਾ ਕੱਢ ਦੇਵੇ। ਹੁਣ ਦੁਨੀਆ ਬਦਲ ਚੁੱਕੀ ਆ। ਸਵਾਲ ਇਹ ਨਹੀਂ ਹੈ ਕਿ ਨਿਕੋਲਸ ਬਾਹਰ ਆਊ ਜਾਂ ਨਹੀਂ ਆਊ, ਸਵਾਲ ਇਹ ਆ ਕਿ ਅਮਰੀਕਾ ਦੇ ਸਾਹਮਣੇ ਨਿਕੋਲਸ ਨੇ ਜੁਰਤ ਦਿਖਾਈ ਆ, ਨਿਕੋਲਸ ਨੇ ਲੜਨ ਦਾ ਜਿਗਰਾ ਦਿਖਾਇਆ। ਤੇ ਜਦੋਂ ਲੜਾਈਆਂ ਲੜਦੇ ਆ ਉਹਦੇ ਵਿੱਚ ਗ੍ਰਿਫਤਾਰੀਆਂ, ਮੌਤਾਂ, ਇਹ ਤਾਂ ਸਦੀਆਂ ਦਾ ਦਸਤੂਰ ਆ। ਪਰ nicolas maduro ਨੂੰ ਜੇ ਉਹ ਮਾਰ ਵੀ ਦਿੰਦੇ ਆ ਤਾਂ nicolas maduro ਆਪਣੇ ਦੇਸ਼ ਦੇ ਲੋਕਾਂ ਦਾ ਸ਼ਹੀਦ ਕਹਾਊਗਾ, ਉਹਨੂੰ ਉਹਨੂੰ ਇੱਕ ਪ੍ਰੇਰਨਾ ਦੇ ਤੌਰ ਤੇ ਲੋਕ ਲੈ ਕੇ ਲੜਨਗੇ। ਅਮਰੀਕਾ ਨੇ ਕਾਰਵਾਈ ਕੀਤੀ ਹੈ, ਕੋਈ ਯੋਧਿਆਂ ਵਾਲੀ ਕਾਰਵਾਈ ਨਹੀਂ, ਇਹਨੂੰ ਅਮਰੀਕਾ ਨੂੰ ਅਸੀਂ ਯੋਧਾ ਨਹੀਂ ਕਹਿ ਸਕਦੇ। ਅਸਲ ਦੇ ਵਿੱਚ ਜਿਹੜਾ ਅਮਰੀਕੀ ਸਾਮਰਾਜ ਆ ਉਹਦਾ ਕਿਰਦਾਰ ਇਹ ਰਿਹਾ, ਅਸਲ ਦੇ ਵਿੱਚ ਮਾਦੁਰੋ ਨੂੰ ਫੜਨ ਦੇ ਪਿੱਛੇ ਅਸਲ ਉਹਨਾਂ ਦਾ ਛੁਪਿਆ ਮੰਤਵ ਕੀ ਆ ਕਿ ਜਿਹੜਾ venezuela ਉਹ ਦੁਨੀਆ ਦਾ ਸਭ ਤੋਂ ਵੱਡੇ ਤੇਲ ਭੰਡਾਰਾਂ ਵਾਲਾ ਦੇਸ਼ ਆ, ਜਿੱਥੇ ਬਹੁਤ ਜ਼ਿਆਦਾ ਤੇਲ ਦੇ ਭੰਡਾਰ ਨੇ। ਤੇ ਜਿਹੜੇ venezuela ਦੇ ਵਿੱਚ ਇਸ ਟਾਈਮ nicolas maduro ਦੀ ਸਰਕਾਰ ਆ, ਉਹ ਅਮਰੀਕਾ ਦੀਆਂ ਕੰਪਨੀਆਂ ਨੂੰ ਉੱਥੇ ਤੇਲ ਕੱਢਣ ਦਾ ਠੇਕਾ ਨਹੀਂ ਦੇ ਰਹੀ। ਤੇ ਜਿਹੜੀ ਤੁਸੀਂ ਸ਼ਾਇਦ ਤੁਹਾਡੇ ਧਿਆਨ ਧਿਆਨ ਚ ਹੋਵੇ ਵੀ ਜਿਹੜਾ ਇਸ ਵਾਰ ਮਾਰੀਆ ਨੂੰ ਨੋਬਲ ਪੀਸ ਪ੍ਰਾਈਜ਼ ਮਿਲਿਆ ਹੈਗਾ, ਸ਼ਾਂਤੀ ਦਾ ਪੁਰਸਕਾਰ ਮਿਲਿਆ, ਉਹ venezuela ਦੀ ਲੇਡੀ ਨੂੰ ਮਿਲਿਆ।
trump ਵੀ ਚਾਹੁੰਦਾ ਸੀ।
ਹਾਂ, ਉਹ ਲੇਡੀ ਨੇ ਮਤਲਬ ਇਸ ਸ਼ਰੇਆਮ ਕਿਹਾ ਇਲੈਕਸ਼ਨ ਦੇ ਵਿੱਚ ਕਿ ਜਿਹੜੀ venezuela ਦੀ ਸਰਕਾਰ ਆ ਉਹਨੂੰ ਤਖਤਾ ਪਲਟ ਜੇ ਹੁੰਦਾ ਹੈਗਾ ਤੇ ਮੇਰੇ ਕੋਲ ਸੱਤਾ ਆਉਂਦੀ ਆ ਤਾਂ ਮੈਂ venezuela ਦੇ ਤੇਲ ਦੇ ਭੰਡਾਰ ਅਮਰੀਕਾ ਦੀਆਂ ਕੰਪਨੀਆਂ ਦੇ ਲਈ ਖੋਲਾਂਗੀ। ਤੇ venezuela ਦੇ ਵਿੱਚ ਜਿਹੜਾ ਸੱਤਾ ਪਰਿਵਰਤਨ ਆ ਉਹ ਇਲੈਕਸ਼ਨ ਨਾਲ ਨਹੀਂ ਹੋ ਸਕਦਾ, ਉਹ ਵਿਦੇਸ਼ੀ ਦਖਲ ਦੇ ਨਾਲ ਹੋ ਸਕਦਾ। ਉਹਨੇ ਗੱਲ ਸਪਸ਼ਟ ਕਰਤੀ ਸੀ ਕਿ ਅਮਰੀਕਾ ਦਾ ਜਿਹੜਾ ਹਮਲਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ venezuela ਤੇ ਹੋਣਾ। ਤੇ ਜਿਹੜਾ america ਹੈਗਾ, ਉਹਦਾ ਸ਼ੁਰੂ ਤੋਂ ਕਿਰਦਾਰ ਇਹ ਰਿਹਾ ਕਿ ਉਹਨੇ ਪਹਿਲਾਂ ਇਰਾਕ ਦੇ ਰਾਸ਼ਟਰਪਤੀ saddam hussein ਤੇ ਇਹ ਦੋਸ਼ ਲਾਇਆ ਕਿ ਇਹਦੇ ਕੋਲ ਨਿਊਕਲੀਅਰ ਬੰਬ ਨੇ, ਇਹ ਬੰਬ ਚਲਾ ਸਕਦਾ, ਇਸ ਕਰਕੇ ਅਸੀਂ saddam hussein ਤੇ ਹਮਲਾ ਕਰਕੇ ਉਹਨੂੰ ਫੜ ਰਹੇ ਹਾਂ। ਇਹ ਲੀਬੀਆ ਦੇ ਰਾਸ਼ਟਰਪਤੀ ਗਦਾਫੀ ਤੇ ਇਲਜ਼ਾਮ ਲਾਏ ਕਿ ਇਹ ਉੱਥੇ ਆਪਣੇ ਲੋਕਾਂ ਤੇ ਜ਼ੁਲਮ ਕਰ ਰਿਹਾ। ਇਦਾਂ ਹੀ ਪਨਾਮਾ ਦੇ ਰਾਸ਼ਟਰਪਤੀ ਤੇ ਦੋਸ਼ ਲਾਏ ਤੇ ਇਰਾਕ ਦੇ ਰਾਸ਼ਟਰਪਤੀ saddam hussein ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ। ਦੋਸ਼ ਲਾਉਣ ਵਾਲਾ ਵੀ ਅਮਰੀਕੀ ਸਾਮਰਾਜ, ਕੇਸ ਚਲਾਉਣ ਵਾਲਾ ਵੀ ਅਮਰੀਕੀ ਸਾਮਰਾਜ, ਉੱਥੇ ਸੁਣਵਾਈ ਕਰਨ ਵਾਲਾ ਵੀ ਅਮਰੀਕੀ ਸਾਮਰਾਜ ਤੇ ਫਾਂਸੀ ਦੀ ਸਜ਼ਾ ਦੇਣ ਵਾਲਾ ਵੀ ਅਮਰੀਕੀ ਸਾਮਰਾਜ। ਆਪ ਹੀ ਵਕੀਲ ਆ, ਆਪ ਹੀ ਜੱਜ ਆ, ਆਪ ਹੀ ਦੋਸ਼ ਲਾਉਣ ਵਾਲਾ ਬੰਦਾ। ਤੇ ਹੁਣ ਉਹ nicolas maduro ਨੂੰ ਕਹਿ ਰਿਹਾ ਕਿ ਡਰੱਗਸ ਭੇਜਦਾ ਹੈਗਾ america ਦੇ ਅੰਦਰ, ਜਿਹੜੇ ਝੂਠ ਬਿਲਕੁਲ ਬੇਬੁਨਿਆਦ ਆ। ਅਸਲ ਦੇ ਵਿੱਚ ਮੇਨ ਮਕਸਦ ਹੈਗਾ ਉਹਦੇ ਤੇਲ ਖੂਹਾਂ ਦੇ ਉੱਤੇ ਕਬਜ਼ਾ ਕਰਨਾ। ਤੇ ਜਿਹੜਾ ਇਹ ਠੇਕੇਦਾਰ ਬਣਿਆ ਫਿਰਦਾ ਅਮਰੀਕਾ ਕਿ ਮੈਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦਾ ਮਸੀਹਾ ਆ, ਉਹਨਾਂ ਨੇ ਕਿ ਇੱਕ ਚੁਣੇ ਹੋਏ ਦੇਸ਼ ਦੇ ਚੁਣੇ ਹੋਏ ਰਾਸ਼ਟਰਪਤੀ ਨੂੰ ਤੁਸੀਂ ਆ ਕੇ ਹਮਲਾ ਕਰਦੇ ਹੋ, ਉਹਦੀ ਘਰਵਾਲੀ ਤੇ ਉਹਨੂੰ ਚੱਕ ਕੇ ਲੈ ਜਾਂਦੇ ਹੋ ਤੇ ਉਹਨੂੰ ਕਹਿੰਦੇ ਹੋ ਕਿ ਹੁਣ ਇਹਦੇ ਤੇ ਕੇਸ ਚਲਾਵਾਂਗੇ, ਤੇ ਤੁਸੀਂ ਪੋਸਟਾਂ ਪਾ ਕੇ ਦੱਸ ਰਹੇ ਹੋ। ਇਹ ਲੋਕਤੰਤਰ ਨਹੀਂ, ਲੋਕਤੰਤਰ ਦੀ ਹੱਤਿਆ ਵਾਲੀ ਕਾਰਵਾਈ ਆ। ਤੇ ਸਾਮਰਾਜ ਦਾ ਕਿਰਦਾਰ ਹੀ ਇਹ ਰਿਹਾ ਕਿ ਉਹਨੇ ਦੱਬੇ ਕੁਚਲੇ ਦਬਾਏ ਹੋਏ ਗਰੀਬ ਮੁਲਕਾਂ ਦੇ ਉੱਤੇ ਹਮਲੇ ਕੀਤੇ ਆ ਤੇ ਉੱਥੇ ਹਮਲੇ ਕਰਕੇ ਉਹਨਾਂ ਦੇ ਕੁਦਰਤੀ ਸਾਧਨਾਂ ਨੂੰ ਲੁੱਟਿਆ। ਤੇ ਅਮਰੀਕਾ ਇਸ ਟਾਈਮ ਜਿਹੜੇ ਲੈਟਿਨ ਅਮਰੀਕਾ ਦੇ ਮੁਲਕ ਨੇ, ਜਿਨ੍ਹਾਂ ਨੂੰ ਅਮਰੀਕਾ ਦਾ ਪਿਛਵਾੜਾ ਕਿਹਾ ਜਾਂਦਾ, ਉਹਨਾਂ ਨੂੰ ਬੇਸਿਕਲੀ ਉੱਥੇ ਆਪਣਾ ਦੁਬਾਰਾ ਕਬਜ਼ਾ ਜਮਾਉਣਾ ਚਾਹੁੰਦਾ, ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਰੂਸ ਔਰ ਜਿਹੜੀ ਚੀਨ ਦੀ ਆ ਉਹ ਇਨਵੈਸਟਮੈਂਟ ਵਧੀ ਆ, ਉੱਥੇ ਉੱਥੇ ਰੂਸ ਔਰ ਚੀਨ ਦਾ ਪ੍ਰਭਾਵ ਵਧਿਆ। ਇਸ ਕਰਕੇ ਅਮਰੀਕਾ ਹੁਣ ਇੱਕ ਦਹਿਸ਼ਤ ਵਾਲੀ ਕਾਰਵਾਈ ਜਿਹੜੀ ਪਾ ਕੇ ਉਹ ਦੱਸਣਾ ਚਾਹੁੰਦਾ ਕਿ ਮੈਂ ਇੱਥੋਂ ਦਾ ਆਕਾ ਤੇ ਮੇਰੇ ਕਹੇ ਅਨੁਸਾਰ ਹੀ ਸਭ ਕੁਝ ਹੋਊ। ਪਰ ਇਹ ਅਮਰੀਕਾ ਦਾ ਵਹਿਮ ਆ, ਭੁਲੇਖਾ ਕੱਢ ਦੇਵੇ। ਹੁਣ ਦੁਨੀਆ ਬਦਲ ਚੁੱਕੀ ਆ। ਹੁਣ ਉੱਨੀ ਸੌ ਇਕਾਨਵੇਂ ਤੋਂ ਬਾਅਦ ਵਾਲਾ ਸੰਸਾਰ ਨਹੀਂ ਹੈ ਕਿ ਜਿੱਥੇ ਅਮਰੀਕਾ ਨੇ ਕਿਹਾ ਜੰਗ ਲੱਗ ਗਈ, ਜਿੱਥੇ ਅਮਰੀਕਾ ਨੇ ਕਿਹਾ ਜੰਗ ਬੰਦ ਹੋ ਗਈ। ਦੁਨੀਆ ਦੇ ਬਹੁਤ ਵੱਡੇ ਹਿੱਸੇ ਨੇ, ਬਹੁਤ ਸਾਰੇ ਵੱਡੇ ਦੇਸ਼ਾਂ ਨੇ, ਯੂਰਪੀਅਨ ਮੁਲਕਾਂ ਨੇ ਇਹਦਾ ਵਿਰੋਧ ਕੀਤਾ। ਇੱਥੋਂ ਤੱਕ ਕਿ trump ਅਮਰੀਕਾ ਦੇ ਅੰਦਰ ਹੀ ਕਮਲਾ ਹੈਰਿਸ ਨੇ ਇਹਦਾ ਵਿਰੋਧ ਕੀਤਾ ਕਿ ਕਾਰਵਾਈ ਗਲਤ ਆ, ਇਹ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ।
ਹਾਂ, ਕੀ ਲੱਗਦਾ ਵੀ ਇਹ ਤਾਂ ਜਦੋਂ ਇਹਦੇ ਬਾਰੇ ਸੁਣਦੇ ਆ ਤਾਂ ਹਨੇਰਗਰਦੀ ਲੱਗਦੀ ਆ।
ਇਹ
ਦੇਸ਼ ਦਾ ਚੁਣਿਆ ਹੋਇਆ ਰਾਸ਼ਟਰਪਤੀ, ਦੇਸ਼ ਉਹਦੇ ਵਿਰੋਧ 'ਚ ਨਹੀਂ ਹਨਾ, america ਚੱਕ ਕੇ ਲੈ ਕੇ ਜਾਂਦਾ ਹਨਾ। ਦੁਨੀਆ ਪੱਧਰ ਤੇ ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਭਾਰਤ ਦੇ ਸਿਨੈਰੀਓ 'ਚ ਦੇਖਦੇ ਆ ਕਿ ਜੇ ਭਾਰਤ ਵੀ ਇਸੇ ਗੱਲ ਤੋਂ ਡਰਦਾ ਵੀ ਆ ਵੀ ਨਹੀਂ ਅਸੀਂ america ਨਾਲ ਲੜ ਨਹੀਂ ਸਕਦੇ, ਜਾਂ ਭਾਰਤ ਦੀ ਨੀਤੀ ਕੋਈ ਹੋਰ ਲੱਗਦੀ ਆ, ਜਿਵੇਂ ਉਹ ਕਹਿੰਦਾ ਉਹਦੀਆਂ ਨੀਤੀਆਂ ਅਨੁਸਾਰ ਚੱਲਦੇ ਨੇ ਭਾਰਤ ਦੇ ਹਾਕਮ।
ਨਹੀਂ, ਦੇਖੋ, ਅਮਰੀਕੀ ਸਾਮਰਾਜ ਦਾ ਕੰਮ ਕਰਨ ਦਾ ਤਰੀਕਾ ਕੀ ਆ ਕਿ ਉਹ ਪਹਿਲਾਂ ਤਾਂ ਉਹ ਮੁਲਕਾਂ ਨੂੰ ਆਪਣੀ ਪਾਲਿਸੀ ਜਾਂ ਆਪਣੀ ਨੀਤੀ ਲਾਗੂ ਕਰਨ ਦੇ ਲਈ ਉਹਨਾਂ ਤੇ ਇੱਕ ਪ੍ਰੈਸ਼ਰ ਬਣਾਉਂਦਾ। ਜਿਹੜੇ ਮੁਲਕ ਉਸ ਪ੍ਰੈਸ਼ਰ ਨਾਲ ਹੀ ਮੰਨ ਜਾਂਦੇ ਨੇ, ਉਹਨਾਂ ਉੱਪਰ ਹਮਲਾ ਨਹੀਂ ਕਰਦਾ। ਭਾਰਤ ਉਹਨਾਂ ਮੁਲਕਾਂ 'ਚ ਆਉਂਦਾ ਜਿੱਥੋਂ ਦੇ ਹਾਕਮਾਂ ਨੇ ਅਮਰੀਕਾ ਸਾਹਮਣੇ ਗੋਡੇ ਟੇਕੇ ਹੋਏ ਆ, ਰੂਸ ਸਾਹਮਣੇ ਗੋਡੇ ਟੇਕੇ ਹੋਏ ਆ। ਪਰ ਜਿਹੜੇ ਮੁਲਕ ਅਮਰੀਕਾ ਦੇ ਸਾਹਮਣੇ ਗੋਡੇ ਨਹੀਂ ਟੇਕਦੇ, ਅੜ ਜਾਂਦੇ ਆ ਕਿ ਅਸੀਂ ਤੇਰੀ ਪਾਲਿਸੀ ਨੂੰ ਮੰਨਣਾ ਨਹੀਂ, ਤੇਰੀ ਪਾਲਿਸੀ ਨੂੰ ਲਾਗੂ ਨਹੀਂ ਕਰਨਾ, ਤੇਰੀ ਇਨਵੈਸਟਮੈਂਟ ਨਹੀਂ ਹੋਣ ਦੇਣੀ, ਉਹਨਾਂ ਦੇ ਉੱਤੇ ਫਿਰ ਅਮਰੀਕਾ ਕੋਈ ਨਾ ਕੋਈ ਬਹਾਨਾ ਬਣਾ ਕੇ ਹਮਲਾ ਕਰਦਾ। nicolas maduro ਅੜ ਗਿਆ। ਉਹਨੇ ਆਪਣੇ ਮੁਲਕ ਦੇ ਕੁਦਰਤੀ ਸਾਧਨ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਕਿਹਾ ਕਿ ਮੈਂ ਆਪਣੇ ਲੋਕਾਂ ਨਾਲ ਖੜਾ, ਮੈਂ ਅਮਰੀਕਾ ਦੀਆਂ ਕੰਪਨੀਆਂ ਨੂੰ ਨਹੀਂ ਆਉਣ ਦੇਣਾ, ਮੈਂ ਇਹ ਤੇਲ ਦੇ ਖੂਹਾਂ ਦਾ ਜਿਹੜਾ ਸਰਕਾਰੀਕਰਨ ਰੱਖੂੰਗਾ, ਇਹ ਸਰਕਾਰ ਦੇ ਕੰਟਰੋਲ ਦੇ ਵਿੱਚ ਰਹਿਣਗੇ। ਤੇ ਉਹਨੇ ਹਮਲਾ ਕੀਤਾ, ਉੱਥੋਂ ਉਹਨਾਂ ਨੂੰ ਉਹਦੀ ਘਰਵਾਲੀ ਤੇ ਉਹਨੂੰ ਗ੍ਰਿਫਤਾਰ ਕਰਕੇ ਉਹ ਅਮਰੀਕਾ ਲੈ ਗਏ ਆ। ਪਰ venezuela ਦੇ ਲੋਕ ਸੜਕਾਂ ਤੇ ਆਏ ਆ, ਦੁਨੀਆ ਦੇ ਲੋਕ ਸੜਕਾਂ ਤੇ ਆਏ ਆ। ਸਵਾਲ ਇਹ ਨਹੀਂ ਹੈ ਕਿ ਨਿਕੋਲਸ ਬਾਹਰ ਆਊ ਜਾਂ ਨਹੀਂ ਆਊ, ਸਵਾਲ ਇਹ ਆ ਕਿ ਅਮਰੀਕਾ ਦੇ ਸਾਹਮਣੇ ਨਿਕੋਲਸ ਨੇ ਜੁਰਤ ਦਿਖਾਈ ਆ, ਨਿਕੋਲਸ ਨੇ ਲੜਨ ਦਾ ਜਿਗਰਾ ਦਿਖਾਇਆ। ਤੇ ਜਦੋਂ ਲੜਾਈਆਂ ਲੜਦੇ ਆ, ਉਹਦੇ ਵਿੱਚ ਗ੍ਰਿਫਤਾਰੀਆਂ, ਮੌਤਾਂ, ਇਹ ਤਾਂ ਸਦੀਆਂ ਦਾ ਦਸਤੂਰ ਆ। ਪਰ nicolas maduro ਨੂੰ ਜੇ ਉਹ ਮਾਰ ਵੀ ਦਿੰਦੇ ਆ ਤਾਂ nicolas maduro ਆਪਣੇ ਦੇਸ਼ ਦੇ ਲੋਕਾਂ ਦਾ ਸ਼ਹੀਦ ਕਹਾਊਗਾ, ਉਹਨੂੰ ਉਹਨੂੰ ਇੱਕ ਪ੍ਰੇਰਨਾ ਦੇ ਤੌਰ ਤੇ ਲੋਕ ਲੈ ਕੇ ਲੜਨਗੇ। ਇਸ ਕਰਕੇ ਤਾਂ ਡਰਨ ਦੀ ਜਾਂ ਨਿਰਾਸ਼ ਹੋਣ ਵਾਲੀ ਲੋੜ ਨਹੀਂ ਹੈ। ਇਹ ਤਾਂ ਅਮਰੀਕਾ ਦੇ ਸਾਹਮਣੇ ਜਿਨ੍ਹਾਂ ਲੋਕਾਂ ਨੇ ਆਪਣੀਆਂ ਹਿੱਕਾਂ ਤਾਣੀਆਂ ਨੇ, ਉਹਦਾ ਫਿਰ ਨਤੀਜਾ ਤਾਂ ਹੁੰਦਾ ਹੀ ਹੈ ਕਿ ਜਦੋਂ ਤੁਸੀਂ ਲੜਦੇ ਹੋ ਤਾਂ ਤੁਸੀਂ ਕਈ ਵਾਰ ਜਾਨ ਕੁਰਬਾਨ ਵੀ ਕਰਨੀ ਪੈਂਦੀ ਹੈ, ਕਈ ਵਾਰ ਤੁਸੀਂ ਸੱਤਾ ਨੂੰ ਬਚਾ ਵੀ ਲੈਂਦੇ ਹੋ।
ਜੀ, ਤਾਂ ਭਾਰਤ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ nicolas maduro ਦੀ ਗ੍ਰਿਫਤਾਰੀ ਤੇ ਜਾਂ america venezuela ਦੇ ਜਿਹੜੇ ਸੰਬੰਧ ਚੱਲ ਰਹੇ ਆ, ਜਿਵੇਂ ਭਾਰਤ ਦੇ ਵੱਡੇ ਵੱਡੇ ਪੋਲੀਟੀਸ਼ੀਅਨ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਭਾਰਤ ਦੇ ਜਿਹੜੇ ਪੋਲੀਟੀਸ਼ੀਅਨ ਨੇ, ਇਹ ਇਹ ਨਹੀਂ ਹੈ ਕਿ ਅਮਰੀਕਾ ਇਹਨਾਂ ਨੂੰ trump ਨਿਕੋਲਸ ਵਾਂਗ ਚੱਕ ਕੇ ਲੈ ਕੇ ਜਾਊ, ਕਿਉਂਕਿ ਇਹ ਤਾਂ ਪਹਿਲਾਂ ਹੀ ਉਹਨਾਂ ਸਾਹਮਣੇ ਗੋਡੇ ਟੇਕ ਚੁੱਕੇ ਨੇ। ਉਹ ਜਿਵੇਂ ਯੂਕਰੇਨ ਵਾਲੇ ਰਾਸ਼ਟਰਪਤੀ ਦੀ ਜ਼ਲੰਸਕੀ ਦੀ trump ਨੇ ਲਿਆ ਕੇ ਮੀਡੀਆ ਸਾਹਮਣੇ ਬੇਇੱਜ਼ਤੀ ਕੀਤੀ ਆ, ਬਸ ਫਰਕ ਇੰਨਾ ਹੀ ਉਹਦੀ ਮੀਡੀਆ ਸਾਹਮਣੇ ਕਰਤੀ ਆ, ਮੋਦੀ ਹੁਣਾਂ ਦੀ ਉਹ ਬੰਦ ਕਮਰੇ 'ਚ ਕਰ ਦਿੰਦਾ, ਇੰਨਾ ਕੀ ਫਰਕ ਆ। ਉਹ ਮੀਡੀਆ ਨੂੰ ਦੱਸਦਾ ਨਹੀਂ ਹੈ, ਹੁੰਦੀ ਇਹਨਾਂ ਦੀ ਵੀ ਉਨੀ ਕੁੱਤੇ ਖਾਣੀ ਆ। ਇਸ ਕਰਕੇ ਇਹ ਨਹੀਂ ਹਿੰਮਤ ਕਰਨਗੇ। ਪਰ ਜਿਹੜੇ ਦੇਸ਼ ਦੇ ਲੋਕ ਨੇ ਸਾਡੇ ਦੇ, ਉਹ ਕਾਰਪੋਰੇਟ ਦੇ ਖਿਲਾਫ ਲੜ ਰਹੇ ਆ। ਅੱਜ ਬਿਜਲੀ ਬਿੱਲ ਵੀਹ ਸੌ ਪੱਚੀ ਸੈਂਟਰ ਸਰਕਾਰ ਨੇ ਕਹਿਤਾ ਕਿ ਅਸੀਂ ਪਾਰਲੀਮੈਂਟ ਦਾ ਜਿਹੜਾ ਬਜਟ ਸੈਸ਼ਨ ਆ ਉਹ 'ਚ ਲੈ ਕੇ ਆਵਾਂਗੇ। ਤੇ ਜ਼ਮੀਨਾਂ ਦੇ ਉੱਤੇ ਹਮਲਾ, ਕਿਸਾਨਾਂ ਦੇ ਐਜੂਕੇਸ਼ਨ ਤੇ ਹਮਲਾ, ਕਾਰਪੋਰੇਟ, ਅਮਰੀਕੀ ਕਾਰਪੋਰੇਟ ਸਾਡੀ ਐਗਰੀਕਲਚਰ ਤੇ ਡੈਰੀ ਉੱਤੇ ਕਬਜ਼ਾ ਕਰਨਾ ਚਾਹੁੰਦਾ। ਇਹਦੇ ਖਿਲਾਫ ਹੁਣ ਭਾਰਤ ਦੇ ਲੋਕ ਲੜ ਸਕਦੇ ਆ। ਨਰਿੰਦਰ ਮੋਦੀ ਨਹੀਂ ਲੜੂਗਾ nicolas maduro ਵਾਂਗ, ਜਾਂ ਰਾਹੁਲ ਗਾਂਧੀ ਨਹੀਂ ਲੜੂਗਾ nicolas maduro ਵਾਂਗ, nicolas maduro ਵਾਂਗ ਭਾਰਤ ਦੇ ਲੋਕ ਲੜਨਗੇ, ਕਿਉਂਕਿ ਇਹਦੇ ਗੋਡੇ ਟੇਕ ਚੁੱਕੇ ਆ, ਇਹਦਾ ਦੇਸ਼ ਨੂੰ ਵੇਚ ਚੁੱਕੇ ਨੇ ਉਹਦੇ ਸਾਹਮਣੇ।